ਥਾਣਾ ਛੇਹਾਰਟਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਪੰਜ ਦੋਸ਼ੀਆਂ ਨੂੰ ਵੱਖ-ਵੱਖ ਮੁਕੱਦਮਿਆਂ ਵਿੱਚ ਕਾਬੂ ਕੀਤਾ ਗਿਆ ਅਤੇ ਥਾਣਾ ਈ ਡਿਵੀਜ਼ਨ ਵੱਲੋਂ ਸੀਬੀਆਈ ਦਾ ਨਕਲੀ ਅਧਿਕਾਰੀ ਬਣ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਧੋਖਾਧੜੀ ਕਰਨ ਵਾਲੇ ਦੋ ਸਕੇ ਭਰਾਵਾਂ ਨੂੰ ਕਾਬੂ ਕੀਤਾ ਗਿਆ। ਉਕਤ ਮਾਮਲਿਆਂ ਸੰਬੰਧੀ D C P law and order Alam Vijay Singh ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ।
ਇੱਕ ਐਫ ਆਈ ਆਰ ਦਰਜ ਹੋਈ ਹੈ, F I R number ਪੰਜ ਤੇਈ ਇੱਕ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਪੰਜ, ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀਐਨਐਸ ਦਰਜ ਹੋਈ ਹੈ ਤੇਈ ਇੱਕ ਪੱਚੀ ਨੂੰ। ਕੰਪਲੇਨੈਂਟ ਹੈ ਅਮਨਦੀਪ ਸਿੰਘ ਸਨ of Gurbachan Singh. ਇਹ ਗਲੀ ਸ਼ਹੀਦਾਂ ਵਾਲੀ ਚੌਕ, ਪ੍ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗੁਆਂਢੀ ਹੈਗੇ ਹੈ ਜਿਹੜੇ ਅਕਿਊਜ਼ਡ ਨੇ, ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ ਸਤਾਈ ਤੇ ਚੌਵੀ ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਅ, ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਅਹ, ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਅਹ, ਜਿਹੜਾ ਅਮ- ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ ਵੀਹ ਸਾਲ ਦਾ ਹੈਗਾ, ਉਹਨੂੰ ਅਹ, ਭਰਤੀ ਕਰਾਉਣ ਦੇ ਲਈ ਦਸ ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ। ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ ਛੇ ਲੱਖ ਰੁਪਇਆ ਲਿੱਤਾ ਸੀ ਤੇ ਇਹਨਾਂ ਤੋਂ ਅਸੀਂ ਦੋ ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ ਸੀਬੀਆਈ ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇਨਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਪੰਜ ਅਕਿਊਜ਼ਡ ਅਰੈਸਟ ਕੀਤੇ ਹੈ। F I R number ਇੱਕ ਸੌ ਬਿਆਲੀ ਡੇਟਡ ਬਾਈ ਅੱਠ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਤਿੰਨ ਪੰਜ ਬੀਐਨਐਸ, ਪੁਲਿਸ ਸਟੇਸ਼ਨ ਛੇਹਰਟਾ। ਤੇ ਦੂਸਰਾ ਕੇਸ ਹੈ ਐਫ ਆਈ ਆਰ ਨੰਬਰ ਇੱਕ ਸੌ ਪੰਜ ਸੱਤ ਇੱਕ ਦੋ ਹਜ਼ਾਰ ਪੱਚੀ, ਅਫੈਂਸ ਹੈ ਅ, ਤਿੰਨ ਸੌ ਚਾਰ ਦੋ ਬੀਐਨਐਸ, ਪੁਲਿਸ ਸਟੇਸ਼ਨ ਛੇਹਰਟਾ। ਦੋ ਐਫ ਆਈ ਆਰ ਦੇ ਤਹਿਤ ਅਕਿਊਜ਼ਡ ਅਰੈਸਟ ਕੀਤੇ। ਅਕਿਊਜ਼ਡ ਦਾ ਨਾਮ ਹੈ ਬਲਜਿੰਦਰ ਸਿੰਘ ਅਲਾਇਸ ਗੋਲੂ, ਸੁਰਜੀਤ ਸਿੰਘ ਅਲਾਇਸ ਮਿਰਜ਼ਾ, ਕਰਨਵੀਰ ਸਿੰਘ ਅਲਾਇਸ ਲਾਲੀ, ਹਰਪ੍ਰੀਤ ਸਿੰਘ ਅਲਾਇਸ ਹੈਪੀ ਤੇ ਮਨਪ੍ਰੀਤ ਸਿੰਘ ਅਲਾਇਸ ਮਨੀ। ਇਹ ਬੇਸਿਕਲੀ ਸਨੈਚਿੰਗ ਛੇਹਰਟਾ ਏਰੀਆ 'ਚ ਕਾਫੀ ਜ਼ਿਆਦਾ ਕਰਦੇ ਸੀਗੇ ਤੇ ਨਸ਼ੇ ਦੇ ਵੀ ਇਹ ਆਦੀ ਨੇ। ਅ, ਅ, ਇਹਨਾਂ ਚੋਂ ਆਪਣਾ ਇੱਕ ਅਕਿਊਜ਼ਡ ਜਿਹੜਾ ਅਰੈਸਟ ਹੋਣਾ ਰਹਿ ਗਿਆ, ਅ, ਕਰਨਵੀਰ ਸਿੰਘ ਅਲਾਇਸ ਡੱਬ, ਤੇ ਇਹ ਵੀ ਨਸ਼ੇ ਦਾ ਆਦੀ ਹੈ। ਬੇਸਿਕਲੀ ਛੇ ਜਣੇ ਦਾ ਗੈਂਗ ਹੈ ਤੇ ਪੰਜ ਅਰੈਸਟ ਹੋ ਚੁੱਕੇ ਹੈ ਤੇ ਅਸੀਂ ਇਹਨਾਂ ਤੋਂ ਅ, ਤਿੰਨ ਮੋਬਾਈਲ ਫੋਨ, ਅ, ਦੋ ਮੋਟਰਸਾਈਕਲ ਸਪਲੈਂਡਰ, ਇੱਕ ਸਕਰੂ ਡਰਾਈਵਰ, ਇੱਕ ਦਾਤ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਹੈ।